ਅੱਜ ਜਿਹੜਾ ਸਲਾਈਟ ਦੇ ਵਿੱਚ ਕੀ ਕਾਹਦੀ ਕਿਹੜੀ ਚੀਜ਼ ਦੀ ਵੰਡ ਕਰ ਰਹੇ ਹੋ ਜਿਹੜੇ ਅਹ, ਸੰਸਥਾ ਸੰਸਥਾਵਾਂ ਮਿਲ ਕੇ?
ਅਸੀਂ ਜੀ ਅਹ, ਸਲਾਈਟ ਲੌਂਗੋਵਾਲ ਤੇ ਬਾਬਾ ਫਰੀਦ ਫਾਊਂਡੇਸ਼ਨ ਵੱਲੋਂ ਸਾਂਝੀ ਇੱਕ ਅੰਗਹੀਣਾਂ ਲਈ, ਉਹਨਾਂ ਲਈ ਵੀਲ ਚੇਅਰ, ਖੂੰਡੇ, ਐਨਕ, ਪੇਟ ਬੈਲਟ ਵਗੈਰਾ ਜਿੰਨੇ ਵੀ ਅੰਗਹੀਣਾਂ ਨੂੰ ਸਮਾਨ ਚਾਹੀਦਾ, ਉਹਨਾਂ ਨੂੰ ਅੱਜ ਦੇ ਰਹੇ ਹਾਂ, ਕਿਉਂਕਿ ਜਿਹੜੀ ਅਸਲੀ ਸੇਵਾ ਮਨੁੱਖਤਾ ਦੀ ਸੇਵਾ ਹੈ। ਵੱਡੇ ਵੱਡੇ ਲੰਗਰ ਲਾਉਣੇ, ਵੱਡੇ ਵੱਡੇ ਪਾਣੀ ਦੀਆਂ ਸਬੀਲਾਂ ਲਾਉਣੀਆਂ, ਰੱਜਿਆਂ ਨੂੰ ਰਜਾਉਣਾ, ਉਹ ਸੇਵਾ ਨਹੀਂ। ਜੇ ਕਿਸੇ ਨੂੰ ਐਨਕਾਂ ਮਿਲ ਜਾਣ, ਦਿਖਣ ਲੱਗ ਜੇ, ਕਿਸੇ ਨੂੰ ਖੂੰਡੀ ਮਿਲ ਜੇ, ਤੁਰਨ ਲੱਗ ਜੇ, ਕਿਸੇ ਨੂੰ ਵੀਲ ਚੇਅਰ ਮਿਲ ਜੇ, ਚੱਲਣ ਲੱਗ ਜੇ, ਸਭ ਤੋਂ ਵੱਡੀ ਸੇਵਾ ਇਹ ਹੈ। ਅਸੀਂ ਇਹ ਦੋਨੇ ਸੰਸਥਾਵਾਂ ਸਲਾਈਟ ਲੌਂਗੋਵਾਲ, ਬਾਬਾ ਫਰੀਦ ਫਾਊਂਡੇਸ਼ਨ ਵੱਲੋਂ, ਦੋਨਾਂ ਵੱਲੋਂ, ਦੋਨਾਂ ਸੰਸਥਾਵਾਂ ਵੱਲੋਂ ਰਲ ਕੇ ਇੱਕ ਅੰਗਹੀਣਾਂ ਨੂੰ ਇੱਕ ਤਰ੍ਹਾਂ ਦੇ ਅੰਗ ਪ੍ਰੋਵਾਈਡ ਕਰਾ ਰਹੇ ਹਾਂ।
ਸੁਣਾਓ ਜੀ।
ਧੰਨਵਾਦ ਵਿੱਕੀ ਜੀ ਦਾ। ਸਾਰਿਆਂ ਦੀ ਸਾਡਾ ਫਰਜ਼ ਬਣਦਾ ਵੀ ਆਪਾਂ ਲੋਕ ਪੱਖੀ ਕੰਮਾਂ ਦੇ ਵਿੱਚ ਹਿੱਸਾ ਪਾਈਏ। ਜਦੋਂ ਜਾਓਗੇ ਇੱਥੋਂ ਦੁਨੀਆ ਤੋਂ, ਪਹਿਲਾਂ ਤਾਂ ਉਹ ਬਾਂਸ ਦੀਆਂ ਹੁੰਦੀਆਂ ਤੇ ਜਿਹੜੀਆਂ ਅਰਥੀਆਂ ਜਿਹੀਆਂ ਹੁੰਦੀਆਂ ਸੀ, ਬੰਨ ਲੈਂਦੇ ਤੇ ਚਾਰ ਕੁ ਬੰਦੇ ਲੱਗਦੇ ਤੇ, ਹੁਣ ਤਾਂ ਸਟੀਲ ਦੀਆਂ ਨੇ, ਅੱਠ ਲੱਗ ਜਾਂਦੇ ਨੇ ਵੀ ਮੈਂ ਵੀ ਲਾ ਲਾਂ ਮਾੜਾ ਜਿਹਾ ਮੋਢਾ ਉੱਥੇ ਤੱਕ। ਜ਼ਿੰਦਗੀ ਦਾ ਸਫ਼ਰ ਐਡਾ ਕੀ ਹੈ? ਯਾਦ ਰੱਖ ਲਓ, ਕੋਠੀਆਂ, ਕਾਰਾਂ, ਬੰਗਲੇ, ਜ਼ਮੀਨਾਂ ਕਿਸੇ ਦੇ ਨਾਲ ਨਹੀਂ ਜਾਂਦੀਆਂ। ਜਦੋਂ ਕੋਈ ਤੁਹਾਡੇ ਗੁਆਂਢ ਚੋਂ ਚੱਲਦਾ ਹੈ, ਉਹਨੂੰ ਦੇਖ ਲਓ ਵੀ ਕੀ ਲੈ ਗਿਆ ਇਹ ਨਾਲ, ਹੈ ਨਾ? ਇਸ ਕਰਕੇ ਦੁਨਿਆਵੀ ਕੰਮਾਂ ਦੇ ਵਿੱਚ ਲਗਾਤਾਰ ਹਿੱਸਾ ਪਾਉਣਾ।
ਇੱਕ ਮੈਂ ਬੇਨਤੀ ਕਰੂੰਗਾ ਮਿੱਠੂ ਸਿੰਘ ਦੁੱਗਾ ਤੋਂ, ਉਹ ਵੀ ਸਾਡੇ ਕੋਲ ਮੰਚ ਤੇ ਆ ਜਾਣ। ਮਿੱਠੂ ਸਿੰਘ।
ਜਿਹੜੀ ਮੈਂ ਇੱਕ ਮੇਰਾ ਬਹੁਤ ਪਿਆਰਾ ਗੀਤ ਹੈ, ਮੇਰਾ ਰਿਕਾਰਡ ਹੋਇਆ ਗੀਤ ਹੈ, ਜਿਹਨੇ ਸਾਡੇ ਸਾਰੇ ਪ੍ਰੋਗਰਾਮ ਦੇਖਣੇ ਹੋਣ, ਸੰਗਰਾਮੀ ਕਲਾ ਕੇਂਦਰ ਸਾਡਾ ਚੈਨਲ ਪੇਜ ਬਣਿਆ ਹੋਇਆ ਹੈ, ਸੰਗਰਾਮੀ YouTube channel ਹੈ ਜਿਹੜਾ। ਇਹ ਸਾਰੀਆਂ ਜਿਹੜੀਆਂ ਬਹੁਤ ਵਧੀਆ ਜਿਹੜੀਆਂ ਕੰਮ ਦੀਆਂ ਗੱਲਾਂ ਪਾਈਆਂ ਹੁੰਦੀਆਂ ਨੇ, ਜਿਹੜੀ ਆਪਦੇ ਖਾਤਰ ਹੀ ਜ਼ਿਆਦਾ ਕੰਮ ਕਰਦੇ ਹਾਂ ਅਸੀਂ, ਜਿੱਥੇ ਸਾਡੇ ਜੁੜੇ ਹੋਏ ਲੋਕ ਨੇ, ਹਰੇਕ ਥਾਂ ਨਹੀਂ ਜਾਂਦੇ ਹੈਗੇ। ਮੈਂ ਇੱਕ ਫਤਿਹ ਤੁਹਾਡੇ ਨਾਲ ਸਾਂਝੀ ਕਰਨੀ ਆ। ਫਤਿਹ ਕਹਿੰਦੀ ਕੀ ਹੈ? ਇੱਕ ਤਾਂ ਫਤਿਹ ਹੁੰਦੀ ਆ ਆਪਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੰਗਦੀ ਆ ਕੁਛ ਉਹ, ਠੀਕ ਹੈ, ਉਹ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਦਾ। ਫਤਿਹ ਰਾਹ ਉਹਨਾਂ ਦੇ ਤੱਕਦੀ ਹੈ ਜੋ ਕਰ ਜਾਂਦੇ ਕੁਰਬਾਨੀਆਂ, ਰੱਸੇ ਫਾਂਸੀਆਂ ਦੇ ਗਲਾਂ ਦੇ ਹਾਰ ਵੰਡੇ, ਵਾਰਨ ਦੇਸ਼ ਲਈ ਜੋ ਸੋਹਲ ਜਵਾਨੀਆਂ ਨੂੰ। ਮੱਖੀਆਂ ਸਦਾ ਹੀ ਝੂਠ ਤੇ ਮਰਦੀਆਂ ਨੇ, ਸ਼ੌਕ ਸੜਨ ਦਾ ਹੁੰਦਾ ਪਰਵਾਨਿਆਂ ਨੂੰ। ਗੰਧਾਰੇ ਦੁਨੀਆ ਉਹਨਾਂ ਨੂੰ ਯਾਦ ਕਰਦੀ, ਵੰਡ ਤੁਰਨ ਜੋ ਮੌਤ ਦੇ ਗਾਨਿਆਂ ਨੂੰ।
ਵੜਦੀ ਸ਼ਮਾ ਤੇ ਸਾਦਾ, ਵੜਦੀ ਸ਼ਮਾ ਤੇ ਸਾਦਾ ਸਾਡੇ ਤੇ ਪਤੰਗੇ ਨੇ। ਸਿੱਖੀ ਵਾਲੇ ਬੂਟੇ ਅਸੀਂ ਖੂਨ ਨਾਲ ਸਿੰਜੇ ਨੇ, ਸਿੱਖੀ ਵਾਲੇ ਬੂਟੇ ਅਸੀਂ ਖੂਨ ਨਾਲ ਸਿੰਜੇ ਨੇ। ਤੱਤੀਆਂ ਲੋਆਂ ਨੇ ਅਜਮਾ ਕੇ ਸਾਨੂੰ ਦੇਖਿਆ, ਚੌਕ ਚਾਂਦਣੀ ਚ ਟਣਕਾ ਕੇ ਸਾਨੂੰ ਦੇਖਿਆ, ਚੌਕ ਚਾਂਦਣੀ ਚ ਟਣਕਾ ਕੇ ਸਾਨੂੰ ਦੇਖਿਆ। ਆਰਿਆਂ ਦੇ ਤਿੱਖੇ ਦੰਦੇ ਸਾਨੂੰ ਨਾ ਹਰਾ ਸਕੇ, ਦੇਗਾਂ ਚ ਉਬਾਲੇ ਪਾਣੀ ਉਹ ਵੀ ਨਾ ਡਰਾ ਸਕੇ, ਦੇਗਾਂ ਚ ਉਬਾਲੇ ਪਾਣੀ ਉਹ ਵੀ ਨਾ ਡਰਾ ਸਕੇ। ਰੂੰ ਵਾਂਗ ਚਰਖੜੀਆਂ ਨੇ, ਰੂੰ ਵਾਂਗ ਚਰਖੜੀਆਂ ਨੇ, ਰੋਮ ਰੋਮ ਪਿੰਜੇ ਨੇ। ਸਿੱਖੀ ਵਾਲੇ ਬੂਟੇ ਅਸੀਂ ਖੂਨ ਨਾਲ ਸਿੰਜੇ ਨੇ, ਸਿੱਖੀ ਵਾਲੇ ਬੂਟੇ ਅਸੀਂ ਖੂਨ ਨਾਲ ਸਿੰਜੇ ਨੇ। ਪੁੱਛ ਲਓ ਜਾ ਕੇ ਸਰਹੰਦ ਦੀਆਂ ਦੀਵਾਰਾਂ ਨੂੰ, ਗੜ੍ਹੀ ਚਮਕੌਰ ਵਿੱਚ ਵਾਹੀਆਂ ਤਲਵਾਰਾਂ ਨੂੰ, ਗੜ੍ਹੀ ਚਮਕੌਰ ਵਿੱਚ ਵਾਹੀਆਂ ਤਲਵਾਰਾਂ ਨੂੰ। ਸਵਾ ਸਵਾ ਲੱਖ ਨਾਲ ਕੱਲੇ ਕੱਲੇ ਲੜੇ ਹਾਂ, ਮੌਤ ਦੇ ਤੂਫਾਨਾਂ ਮੂਹਰੇ ਛਾਤੀ ਤਾਣ ਖੜੇ ਹਾਂ, ਮੌਤ ਦੇ ਤੂਫਾਨਾਂ ਮੂਹਰੇ ਛਾਤੀ ਤਾਣ ਖੜੇ ਹਾਂ। ਤਾਂਹੀਓ ਸਾਨੂੰ ਵੈਰੀ ਕਹਿੰਦੇ, ਤਾਂਹੀਓ ਸਾਨੂੰ ਵੈਰੀ ਕਹਿੰਦੇ, ਮੌਤ ਦੇ ਪਰਿੰਦੇ ਨੇ। ਸਿੱਖੀ ਵਾਲੇ ਬੂਟੇ ਅਸੀਂ ਖੂਨ ਨਾਲ ਸਿੰਜੇ ਨੇ, ਸਿੱਖੀ ਵਾਲੇ ਬੂਟੇ ਅਸੀਂ ਖੂਨ ਨਾਲ ਸਿੰਜੇ ਨੇ। ਸਵਾ ਸਵਾ ਮਣ ਦੇ ਪੀਸਣੇ ਵੀ ਪੀਸੇ ਨੇ, ਖੰਨਾ ਖੰਨਾ ਰੋਟੀ ਤੇ ਗੁਜ਼ਾਰੇ ਅਸੀਂ ਕੀਤੇ ਨੇ, ਖੰਨਾ ਖੰਨਾ ਰੋਟੀ ਤੇ ਗੁਜ਼ਾਰੇ ਅਸੀਂ ਕੀਤੇ ਨੇ। ਜ਼ਾਲਮਾਂ ਦੇ ਜ਼ੁਲਮਾਂ ਤੋਂ ਨਹੀਂ ਘਬਰਾਏ ਸੀ, ਅੱਖਾਂ ਮੂਹਰੇ ਬੱਚੇ ਨੇਜਿਆਂ ਤੇ ਟੰਗਵਾਏ ਸੀ, ਅੱਖਾਂ ਮੂਹਰੇ ਬੱਚੇ ਨੇਜਿਆਂ ਤੇ ਟੰਗਵਾਏ ਸੀ। ਵੇਖ ਕੇ ਸਿਦਕ ਸਾਡਾ, ਵੇਖ ਕੇ ਸਿਦਕ ਸਾਡਾ ਪੱਥਰ ਪਸੀਜੇ ਨੇ। ਸਿੱਖੀ ਵਾਲੇ ਬੂਟੇ ਅਸੀਂ ਖੂਨ ਨਾਲ ਸਿੰਜੇ ਨੇ, ਸਿੱਖੀ ਵਾਲੇ ਬੂਟੇ ਅਸੀਂ ਖੂਨ ਨਾਲ ਸਿੰਜੇ ਨੇ। ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਦੱਬੇ ਪੁਤਲਿਆਂ ਨੂੰ ਨੇੜੇ ਲਾਇਆ, ਮੈਂ ਉਹਦੀ ਗੱਲ ਜ਼ਿਕਰ ਕਰਦਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਸਾਰਾ ਸਰਬੰਸ ਲੋਕਾਂ ਖਾਤਰ ਵਾਰਿਆ। ਮਾਤਾ ਸਾਹਿਬ ਦੇਵਾ ਸਾਡੀ, ਪਿਤਾ ਦਸ਼ਮੇਸ਼ ਹੈ, ਦਿੱਤਾ ਮਗਵਾਲ ਸਾਰੇ ਜੱਗ ਨੂੰ ਸੰਦੇਸ਼ ਹੈ, ਦਿੱਤਾ ਮਗਵਾਲ ਸਾਰੇ ਜੱਗ ਨੂੰ ਸੰਦੇਸ਼ ਹੈ। ਵੱਖਰੀ ਹੈ ਕੌਮ ਸਾਡੀ, ਵੱਖਰਾ ਸੁਭਾਅ ਹੈ, ਤੇਗਾਂ ਦੀਆਂ ਧਾਰਾਂ ਉੱਤੇ ਜ਼ਿੰਦਗੀ ਦਾ ਰਾਹ ਹੈ, ਤੇਗਾਂ ਦੀਆਂ ਧਾਰਾਂ ਉੱਤੇ ਜ਼ਿੰਦਗੀ ਦਾ ਰਾਹ ਹੈ। ਝੂਲਦੇ ਨਿਸ਼ਾਨ ਤਾਈਓ, ਝੂਲਦੇ ਨਿਸ਼ਾਨ ਤਾਈਓ ਕੇਸਰੀ ਜੋ ਰੰਗੇ ਨੇ।
ਸਿੱਖੀ ਵਾਲੇ ਬੂਟੇ ਅਸੀਂ ਖੂਨ ਨਾਲ ਸਿੰਜੇ ਨੇ, ਸਿੱਖੀ ਵਾਲੇ ਬੂਟੇ ਅਸੀਂ ਖੂਨ ਨਾਲ ਸਿੰਜੇ ਨੇ। ਇਹ ਹੈ ਸਿੱਖੀ ਅਸਲੀ। ਇਹ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਬਾਬੇ ਨਾਨਕ ਦਾ ਰਾਹ ਹੈ। ਪਹਿਲਾਂ ਉਹ ਕਹਿੰਦਾ, ਭਾਈ ਕਿਰਤ ਕਰ ਲੋ, ਫਿਰ ਸਵੇਰੇ ਉੱਠ ਕੇ ਨਾਮ ਜਪ ਲੋ। ਨਾਮ ਜਪਣ ਤੋਂ ਬਾਅਦ ਜਿਹੜੀ ਤੁਹਾਡੇ ਕੋਲ ਵਾਧੂ ਕਿਰਤ ਜੋ ਕਮਾਈ ਹੋਈ ਹੋਈ ਹੈ, ਦਸ ਪਰਸੈਂਟ ਲੋਕਾਂ ਨੂੰ ਵੰਡ ਦਿਓ, ਨਹੀਂ ਵੰਡ ਕੇ ਛਕੋ। ਇਹ ਮੇਰੀ ਸਾਰੀ ਟੀਮ ਬਾਬਾ ਫਰੀਦ ਸੰਸਥਾ ਦੇ ਕਮਲਜੀਤ ਵਿੱਕੀ ਹੋਰੀ, ਢਿੱਲੋਂ ਸਾਹਿਬ ਹੋਰੀ, ਆ ਬੀਟਾ ਜੀ, ਜਿੰਨੇ ਵੀ ਸਾਡੇ ਆਪਣੇ ਪ੍ਰੋਫੈਸਰ ਸਾਹਿਬ ਬੜੇ ਬੜੇ ਪਿੱਛੇ ਖੜੇ ਨੇ। ਦੇਖੋ, ਮੈਂ ਇਹਨਾਂ ਦੀ ਕਿੱਡੀ ਵੱਡੀ ਨੌਕਰੀ ਹੈ, ਪਰ ਸਮਾਜ ਸੇਵਾ ਕਿੱਡਾ ਵਧੀਆ ਕੰਮ ਕਰਦੇ ਨੇ। ਮੈਂ ਵੀ ਮੈਨੂੰ ਦੋ ਸਾਲ ਹੋ ਗਏ ਨਾਲ ਜੁੜੇ ਨੂੰ। ਤੁਹਾਡਾ ਸਾਰਿਆਂ ਦਾ ਧੰਨਵਾਦ। ਅਹ ਮੇਰੀ ਗੱਲਬਾਤ ਚੰਗੀ ਲੱਗੀ ਹੋਵੇ, ਅਹ ਕੋਈ ਮਾੜੀ ਲੱਗੀ ਹੋਵੇ, ਮਾਫ ਕਰਨਾ। ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਲੇ ਸਤਿ ਸ੍ਰੀ ਅਕਾਲ। ਹਾਂਜੀ।
ਹੁਣ ਆਪਾਂ ਇਸ ਤੋਂ ਬਾਅਦ ਕੱਲੇ ਕੱਲੇ ਦਾ ਨਾਮ ਬੋਲਾਂਗੇ ਜਿਹੜਾ ਅੱਜ ਇਹਨਾਂ ਨੂੰ ਮਸ਼ੀਨਾਂ ਮਿਲੀਆਂ ਨੇ।
ਓਕੇ। ਆਏ।
ਤੇ ਸਾਡੇ ਜਿਹੜੇ ਅੱਜ ਦੇ ਮਹਿਮਾਨ ਨੇ, ਇਹਨਾਂ ਨੂੰ ਅਸੀਂ ਧੰਨਵਾਦ ਕਰਦੇ ਹਾਂ, ਉਹਨਾਂ ਨੂੰ ਉਹਨਾਂ ਨੇ ਸਮਾਂ ਕੱਢਿਆ ਸਾਡੇ ਵਿਚਕਾਰ। ਤੇ ਹੁਣ ਆਪਾਂ ਵਨ ਟੂ ਵਨ ਜਿਹੜੀ ਪ੍ਰਕਿਰਿਆ ਉਹ ਜਾਰੀ ਰੱਖਾਂਗੇ।
ਉਹਦਾ ਰੋਕ ਦਿੰਦਾ।